ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਦੁਆਰਾ ਖੜੇ ਦਾ ਖਾਲਸਾ, ਖੂਹ ਕਵੀਰਾਜ ਭਾਈ ਧੰਨਾ ਸਿੰਘ ਜੀ ਦੇ ਸਥਾਨਾਂ ਤੋਂ ਮਹਾਂਪੁਰਖ ਬਾਬਾ ਸਤਨਾਮ ਸਿੰਘ ਜੀ ਉਹਨਾਂ ਦੀ ਰਹਿਨਮਾਈ ਹੇਠ ਸੋਲਰ ਸਟਰੀਟ ਲਾਈਟਾਂ ਜਿਹੜੀਆਂ ਪਿੰਡ ਧੰਨਾ ਸਿੰਘ ਵਾਲਾ ਜੱਗਪੁਰ ਦੇ ਵਿੱਚ ਸੇਵਾ ਚੱਲ ਰਹੀ ਆ। ਮਹਾਂਪੁਰਖਾਂ ਦੀ ਸੋਚ ਸਦਕਾ ਅੱਜ ਇਹ ਲਾਈਟ ਜਿਹੜੀ ਆ ਆਨੰਦਪੁਰ ਤੋਂ ਆਨੰਦਪੁਰ ਨੂੰ ਤੇ ਖੜੇ ਦੇ ਖਾਲਸੇ ਨੂੰ ਆ ਸੜਕ ਜਾਂਦੀ ਆ ਸਿੱਧੀ ਆਨੰਦਪੁਰ ਨੂੰ, ਉਧਰੋਂ ਨੌਸ਼ਹਿਰੇ ਨੂੰ। ਉੱਥੇ ਜਿਹੜੀ ਲਾਈਟ ਆ, ਦੋ ਲਾਈਟਾਂ ਲਾਈਆਂ ਜਾ ਰਹੀਆਂ ਵਾ ਸੋਲਰ। ਇੱਥੇ ਮਤਲਬ ਰਸਤੇ ਦੇ ਵਿੱਚ ਬੜੀ ਦਿੱਕਤ ਸੀਗੀ ਤੇ ਆਹ ਚੌਂਕ ਦੇ ਵਿੱਚ ਜਿਹੜੀ ਲਾਈਟ ਅੱਜ ਦੋ ਲਾਈਟਾਂ ਲੱਗਣ ਲੱਗੀਆਂ, ਇੱਕ ਇਹਨੂੰ ਗੁਰਦੁਆਰਾ ਸਾਹਿਬ ਵਾਲੀ ਸਾਈਡ ਨੂੰ ਤੇ ਇੱਕ ਲਾਈਟ ਜਿਹੜੀ ਆ ਆਨੰਦਪੁਰ ਵਾਲੀ ਸਾਈਡ ਨੂੰ। ਇੱਕ ਆਨੰਦਪੁਰ ਵਾਲੇ ਪੁਲ ਤੇ ਕੱਲ੍ਹ ਲਾਈ ਆ ਤੇ ਨਿਰੰਤਰ ਸੇਵਾ ਚੱਲ ਰਹੀਆਂ ਸਾਰੇ ਹੀ ਜਿਹੜੀਆਂ ਘੇਰੇ ਘੇਰੇ ਮਹਾਂਪੁਰਖਾਂ ਦੀ ਸੋਚ ਆ ਵੀ ਲਾਈਟਾਂ ਆਪਾਂ ਜਿਹੜੀਆਂ ਫਿੱਟ ਕਰ ਦੇਣੀਆਂ ਸਾਰੇ ਬੰਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ।